ਹੈਲੋ ਡੀਅਰ ਸਟੂਡੈਂਟਸ, ਤਾਂ ਬੇਟੇ 8ਵੀਂ ਜਮਾਤ ਦੇ ਉਹ ਸਾਰੇ ਵਿਦਿਆਰਥੀ ਜਿਹੜੇ ਕਿ 8ਵੀਂ ਜਮਾਤ ਦੇ ਵਿੱਚੋਂ ਵਧੀਆ ਨੰਬਰ ਲੈਣਾ ਚਾਹੁੰਦੇ ਨੇ, ਜਾਂ ਮੈਂ ਕਹਾਂ ਕਿ ਹੁਣ ਜੋ 10 ਕੁ ਦਿਨ ਰਹਿ ਗਏ ਨੇ ਤੁਹਾਡੇ ਪੇਪਰ ਦੇ ਵਿੱਚ ਸਮਾਰਟ ਵਰਕ ਕਰਕੇ ਵਧੀਆ ਨੰਬਰ ਲੈਣਾ ਚਾਹੁੰਦੇ ਨੇ, ਚੰਗੇ ਨੰਬਰ ਲੈਣਾ ਚਾਹੁੰਦੇ ਨੇ, ਉਹਨਾਂ ਲਈ ਇਹ ਅੱਜ ਦੀ ਵੀਡੀਓ ਬਹੁਤ ਹੀ ਇੰਪੋਰਟੈਂਟ ਹੋਣ ਵਾਲੀ ਹੈ ਜੀ, ਕਿਉਂਕਿ ਆਪਾਂ ਅੱਜ ਦੀ ਇਸ ਵੀਡੀਓ ਦੇ ਵਿੱਚ ਹਰ ਇੱਕ ਚੀਜ਼ ਨੂੰ ਡਿਸਕਸ ਕਰਾਂਗੇ। ਤੁਹਾਨੂੰ ਦੱਸਿਆ ਜਾਵੇਗਾ ਕਿ ਕਿਵੇਂ ਤੁਸੀਂ ਪੇਪਰ ਦੀ ਤਿਆਰੀ ਕਰਨੀ ਹੈ, ਕਿਵੇਂ ਤੁਸੀਂ ਥੋੜ੍ਹੇ ਟਾਈਮ ਦੇ ਵਿੱਚ ਸਮਾਰਟ ਵਰਕ ਕਰਨਾ ਹੈ, ਕਿਹੜੇ ਇੰਪੋਰਟੈਂਟ ਟੌਪਿਕਸ ਤੁਸੀਂ ਚੱਕਣੇ ਨੇ। ਇਹ ਸਾਰਾ ਕੁਝ ਆਪਾਂ ਅੱਜ ਦੀ ਇਸ ਵੀਡੀਓ ਦੇ ਵਿੱਚ ਡਿਸਕਸ ਕਰਾਂਗੇ ਤੇ ਨਾਲ ਇਹ ਵੀ ਦੱਸਿਆ ਜਾਏਗਾ ਕਿ ਆਪਾਂ ਇਸ ਚੈਨਲ ਦੁਆਰਾ ਤੁਹਾਡੀ ਕਿਸ ਤਰ੍ਹਾਂ ਮਦਦ ਕਰਾਂਗੇ। ਸੋ ਵੀਡੀਓ ਨੂੰ ਪਿਆਰੇ ਬੱਚਿਓ ਅੱਜ ਐਂਡ ਤੱਕ ਜ਼ਰੂਰ ਦੇਖਣਾ, ਤਾਂ ਜੋ ਕੋਈ ਵੀ ਇੰਪੋਰਟੈਂਟ ਪੁਆਇੰਟ ਹੈ ਤੁਹਾਡਾ ਮਿਸ ਨਾ ਹੋ ਜੇ ਤੇ ਤੁਹਾਨੂੰ ਬਾਅਦ ਵਿੱਚ ਪਛਤਾਵਾ ਨਾ ਰਹੇ ਕਿ ਪੇਪਰ ਤੋਂ ਪਹਿਲਾਂ ਮੈਂ ਇਹ ਵੀਡੀਓ ਕਿਉਂ ਨਾ ਦੇਖੀ। ਤਾਂ ਦੇਖੋ ਬੇਟੇ, ਤੁਹਾਡੀ ਜਿਹੜੀ ਸਭ ਤੋਂ ਪਹਿਲਾ ਪ੍ਰਸ਼ਨ ਇਹ ਹੈ ਕਿ ਹੁਣ ਟਾਈਮ ਹੈ ਜਿਹੜਾ 17 ਫਰਵਰੀ ਤੋਂ ਤੁਹਾਡੇ ਪੇਪਰ ਸ਼ੁਰੂ ਨੇ, ਠੀਕ ਹੈ ਜੀ। ਅੱਜ ਹੋ ਗਈ ਹੈ 9 ਤਰੀਕ, ਤਾਂ ਲਗਭਗ 8 ਕੁ ਦਿਨ ਹੈਗੇ ਆ, ਇੱਕ ਵੀਕ ਹੈਗਾ ਤੁਹਾਡੇ ਕੋਲ। ਤਾਂ ਇਸ ਇੱਕ ਵੀਕ ਦੇ ਵਿੱਚ ਤੁਸੀਂ ਕਿਸ ਤਰ੍ਹਾਂ ਕੰਮ ਕਰਨਾ ਹੈ, ਕਿਸ ਤਰ੍ਹਾਂ ਸਟ੍ਰੈਟਜੀ ਬਣਾਉਣੀ ਹੈ, ਪਲੈਨਿੰਗ ਕਰਨੀ ਹੈ, ਇਹ ਕੁਐਸਚਨ ਤੁਹਾਡੇ ਮਾਈਂਡ ਦੇ ਵਿੱਚ ਚੱਲ ਰਹੇ ਹੋਣਗੇ। ਤਾਂ ਸਭ ਤੋਂ ਇੰਪੋਰਟੈਂਟ ਚੀਜ਼ ਹੈ ਬੇਟੇ ਕਿ ਤੁਸੀਂ ਹੁਣ ਸਟ੍ਰੈਸ ਨਹੀਂ ਲੈਣੀ, ਠੀਕ ਹੈ। ਹੁਣ ਕੰਮ ਕਰਨ ਦਾ ਟਾਈਮ ਹੈ, ਟੈਨਸ਼ਨ ਲੈਣ ਦਾ ਟਾਈਮ ਹੈ ਜਿਹੜਾ ਉਹ ਨਹੀਂ ਹੈਗਾ। ਤੇ ਤੁਸੀਂ ਬਲੀਵ ਕਰੋ, ਇਸ ਗੱਲ ਦਾ ਵਿਸ਼ਵਾਸ ਕਰੋ ਕਿ ਜੇਕਰ ਤੁਸੀਂ ਪੂਰੀ ਵੀਡੀਓ ਦੇਖੋਗੇ ਤੁਹਾਨੂੰ ਸਟ੍ਰੈਟਜੀ ਸਮਝ ਆ ਜਾਏਗੀ ਤੇ ਤੁਹਾਨੂੰ ਪਤਾ ਲੱਗੇਗਾ ਕਿ ਕਿਸ ਤਰ੍ਹਾਂ ਤੁਸੀਂ ਇਹਨਾਂ 8 ਦਿਨਾਂ ਦੇ ਵਿੱਚ ਵੀ ਵਧੀਆ ਨੰਬਰ ਲੈ ਸਕਦੇ ਹੋ। ਤਾਂ ਸਭ ਤੋਂ ਜ਼ਰੂਰੀ ਜੋ ਫਰਸਟ ਪੁਆਇੰਟ ਹੈ ਬੇਟੇ, ਸਭ ਤੋਂ ਪਹਿਲਾਂ ਤੁਸੀਂ ਸਾਰੇ ਆਪਣੀ ਡੇਟ ਸ਼ੀਟ ਨੂੰ ਆਪਣੇ ਸਾਹਮਣੇ ਰੱਖੋ, ਠੀਕ ਹੈ। ਡੇਟ ਸ਼ੀਟ ਨੂੰ ਐਨਾਲਿਸਿਸ ਕਰਨਾ ਬਹੁਤ ਜ਼ਰੂਰੀ ਹੈ। ਤੁਹਾਨੂੰ ਇਹ ਪਤਾ ਹੋਣਾ ਚਾਹੀਦਾ ਹੈ ਕਿ ਕਿਹੜੇ ਪੇਪਰਾਂ ਦੇ ਅੱਗੇ ਤੁਹਾਨੂੰ ਛੁੱਟੀਆਂ ਆ ਰਹੀਆਂ ਨੇ, ਕਿਹੜਿਆਂ ਦੇ ਅੱਗੇ ਨਹੀਂ ਆ ਰਹੀਆਂ, ਕਿਉਂਕਿ ਜਿਨ੍ਹਾਂ ਪੇਪਰਾਂ ਦੇ ਅੱਗੇ ਛੁੱਟੀਆਂ ਨਹੀਂ ਹੋਣਗੀਆਂ ਉਹਨਾਂ ਦੀ ਤਿਆਰੀ ਤੁਹਾਨੂੰ ਹੁਣੇ ਤੋਂ ਕਰਨੀ ਪਵੇਗੀ। ਸੋ ਪਿਆਰੇ ਵਿਦਿਆਰਥੀਓ, ਸਭ ਤੋਂ ਪਹਿਲਾਂ ਆਪਾਂ ਤੁਹਾਡੀ ਡੇਟ ਸ਼ੀਟ ਦੇਖਦੇ ਹਾਂ। ਤਾਂ ਦੇਖੋ, ਜਿਵੇਂ ਪਹਿਲਾ ਪੇਪਰ ਤੁਹਾਡਾ 17 ਫਰਵਰੀ ਦਾ ਹੈਗਾ, ਦਿਨ ਮੰਗਲਵਾਰ ਹੈ, ਇੰਗਲਿਸ਼ ਦਾ। ਦੇਖੋ, ਸਾਰੀ ਡੇਟ ਸ਼ੀਟ ਤੁਹਾਡੇ ਸਾਹਮਣੇ ਲਿਖੀ ਹੈ। ਦੂਜਾ ਪੇਪਰ ਪੰਜਾਬੀ ਦਾ ਹੈ, ਪਰ ਉਹਦੇ ਵਿੱਚ ਤੁਹਾਨੂੰ ਇੱਕ ਛੁੱਟੀ ਹੈ 18 ਤਰੀਕ ਦੀ। ਤਾਂ ਹੁਣ ਦੇਖੋ, ਮੈਂ ਰੈੱਡ ਕਲਰ ਦੇ ਨਾਲ ਇਹ ਵਾਲੇ ਪੇਪਰ ਕਿਉਂ ਲਿਖੇ ਨੇ, ਕਿਉਂਕਿ ਇਹ ਉਹ ਪੇਪਰ ਨੇ ਜਿਵੇਂ ਕਿ ਸਾਇੰਸ ਦਾ, ਹਿੰਦੀ ਦਾ, computer science, social science, physical education ਤੇ ਐਗਰੀਕਲਚਰ, ਜਿਨ੍ਹਾਂ ਪੇਪਰਾਂ ਦੇ ਅੱਗੇ ਤੁਹਾਨੂੰ ਛੁੱਟੀ ਨਹੀਂ ਹੈਗੀ। ਸੋ ਪਿਆਰੇ ਵਿਦਿਆਰਥੀਓ, ਇਸ ਗੱਲ ਦਾ ਤੁਸੀਂ ਧਿਆਨ ਰੱਖਣਾ ਹੈ ਕਿ ਜਿਨ੍ਹਾਂ ਪੇਪਰਾਂ ਅੱਗੇ ਛੁੱਟੀ ਨਹੀਂ ਹੈਗੀ ਉਹਨਾਂ ਦੀ ਤਿਆਰੀ ਆਪਾਂ ਪਹਿਲਾਂ ਹੀ ਇਸ ਹਫਤੇ ਕਰ ਲੈਣੀ ਹੈ।
ਹੁਣ ਦੇਖੋ, ਸਟ੍ਰੈਟਜੀ ਕੀ ਹੈ ਬੇਟੇ? ਦੇਖੋ, ਕਿਸੇ ਵੀ ਪੇਪਰ ਦੇ ਵਿੱਚ ਸਕਸੈਸ ਲੈਣ ਦੇ ਲਈ ਤਿੰਨ ਚਾਰ ਗੱਲਾਂ ਦਾ ਧਿਆਨ ਰੱਖਣਾ ਹੁੰਦਾ ਆਪਾਂ, ਠੀਕ ਹੈ, ਵਧੀਆ ਨੰਬਰ ਲੈਣ ਲਈ। ਸਭ ਤੋਂ ਪਹਿਲਾ ਪੁਆਇੰਟ, ਲੇਟੈਸਟ ਪੇਪਰ ਪੈਟਰਨ, ਠੀਕ ਹੈ ਜੀ। ਤੁਸੀਂ ਕੀ ਕਰਨਾ ਬੇਟੇ, ਜਿੰਨੇ ਵੀ ਤੁਹਾਡੇ 6-7 ਸਬਜੈਕਟ ਹੈਗੇ ਹੈ, ਕਿਉਂਕਿ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਨੇ ਨਵੇਂ ਪੇਪਰ ਪੈਟਰਨ ਸੀਗੇ ਜਿਹੜੇ ਉਹ ਜਾਰੀ ਕੀਤੇ ਸੀ, ਕੁਝ ਚੇਂਜਿਸ ਉਹਨਾਂ ਨੇ ਕਰ ਦਿੱਤੇ ਸੀ। ਜਿਵੇਂ ਪਹਿਲਾਂ ਆਬਜੈਕਟਿਵ ਪੇਪਰ ਸੀਗਾ ਜਿਹੜਾ, ਉਹ ਬੇਟੇ ਜ਼ਿਆਦਾ ਆਉਂਦਾ ਸੀਗਾ, ਹੁਣ ਘੱਟ ਆਉਂਦਾ, ਠੀਕ ਹੈ। ਤਾਂ ਤੁਸੀਂ ਇੱਕ ਦਿਨ ਲੱਗੇਗਾ, ਤੁਸੀਂ ਸਾਰੇ ਜਿੰਨੇ ਵੀ ਤੁਹਾਡੇ ਸਬਜੈਕਟ ਆ ਉਹਨਾਂ ਦੇ ਲੇਟੈਸਟ ਪੇਪਰ ਪੈਟਰਨ ਜ਼ਰੂਰ ਦੇਖੋ, ਤਾਂ ਜੋ ਤੁਹਾਨੂੰ ਪੂਰੀ ਦੀ ਪੂਰੀ ਇੱਕ ਛਵੀ ਹੈ ਤੁਹਾਡੇ ਮਾਈਂਡ ਵਿੱਚ ਸੈੱਟ ਹੋਵੇ ਕਿ ਮੇਰਾ ਪੇਪਰ ਇਸ ਤਰ੍ਹਾਂ ਦਾ ਹੋਵੇਗਾ, ਇੰਨੇ ਆਬਜੈਕਟਿਵ ਕੁਐਸਚਨ ਆਉਣਗੇ, ਇੰਨੇ ਸ਼ਾਰਟ ਕੁਐਸਚਨਸ ਆਉਣਗੇ, ਇੰਨੇ ਲੌਂਗ ਕੁਐਸਚਨ ਆਉਣਗੇ। ਤਾਂ ਬੇਟੇ, ਇਸ ਚੀਜ਼ ਨੂੰ ਇਗਨੋਰ ਨਹੀਂ ਕਰਨਾ, ਠੀਕ ਹੈ। ਤੇ ਮੈਂ ਤੁਹਾਨੂੰ ਦੱਸ ਦੇਵਾਂ ਕਿ ਇਸ ਚੈਨਲ 'ਤੇ ਆਪਾਂ ਤੁਹਾਡੇ ਸਾਰੇ ਸਬਜੈਕਟਸ ਦੇ ਲੇਟੈਸਟ ਪੇਪਰ ਪੈਟਰਨ ਆਲਰੇਡੀ ਪਾਏ ਹੋਏ ਨੇ। ਲਿੰਕ ਮੈਂ ਕਮੈਂਟ ਵਿੱਚ ਦੇਵਾਂਗੀ, ਉੱਥੋਂ ਤੁਸੀਂ ਦੇਖ ਲੈਣਾ, ਠੀਕ ਹੈ ਜੀ। ਇਹ ਫਸਟ ਪੁਆਇੰਟ ਹੈ। ਸੈਕਿੰਡ ਪੁਆਇੰਟ ਹੁੰਦਾ ਬੇਟੇ ਕਿ ਆਪਾਂ ਪਿਛਲੇ ਸਾਲਾਂ ਦੇ ਪੇਪਰਾਂ ਨੂੰ ਇਗਨੋਰ ਜਮਾਂ ਨਹੀਂ ਕਰਨਾ, ਜਮਾਂ ਸਕਿਪ ਨਹੀਂ ਕਰਨਾ। ਚਾਹੇ ਪੇਪਰ ਪੈਟਰਨ ਚੇਂਜ ਹੋ ਗਿਆ, ਪਰ ਕੁਐਸਚਨ ਇੰਪੋਰਟੈਂਟ ਤਾਂ ਉਹੀ ਰਹਿਣਗੇ। ਹਰ ਵਿਸ਼ੇ ਦੇ ਵਿੱਚ ਬੇਟੇ ਕੁਛ ਇਸ ਤਰ੍ਹਾਂ ਦੇ ਕੁਐਸਚਨ ਹੁੰਦੇ ਨੇ ਜਿਨ੍ਹਾਂ ਨੂੰ ਜੋ ਐਗਜ਼ਾਮੀਨਰ ਹੁੰਦਾ, ਜਿਹੜੇ ਪੇਪਰ ਸੈੱਟ ਕਰਦੇ ਨੇ, ਉਹ ਇਗਨੋਰ ਨਹੀਂ ਕਰਦੇ ਅਤੇ ਉਹ ਕੁਐਸਚਨ ਹਰ ਸਾਲ ਹੀ ਆਪਾਂ ਨੂੰ ਪੇਪਰ ਦੇ ਵਿੱਚ ਦੇਖਣ ਨੂੰ ਮਿਲਦੇ ਨੇ। ਸੋ ਘੱਟੋ ਘੱਟ 5 ਸਾਲ, ਨਹੀਂ ਤਾਂ ਪਿਛਲੇ 3 ਸਾਲਾਂ ਦੇ ਪੇਪਰ ਆ ਜਿਹੜੇ, ਉਹ ਤੁਸੀਂ ਜ਼ਰੂਰ ਕਰਨੇ ਨੇ। ਹੁਣ ਗੱਲ ਇਹ ਹੈ ਕਿ ਉਹ ਤੁਹਾਨੂੰ ਪੇਪਰ ਮਿਲਣਗੇ ਕਿੱਥੋਂ? ਤਾਂ ਬੇਟੇ, ਆਪਾਂ ਇਸ ਚੈਨਲ 'ਤੇ ਤੁਹਾਨੂੰ ਪਿਛਲੇ ਤਿੰਨੇ ਸਾਲਾਂ ਦੇ ਪੇਪਰ ਹੈ ਜਿਹੜੇ ਉਹ ਕਰਵਾਵਾਂਗੇ। ਹਰ ਸਬਜੈਕਟ ਦਾ ਪੇਪਰ ਤੁਹਾਨੂੰ ਕਰਵਾਇਆ ਜਾਏਗਾ। ਸੋ ਤੁਸੀਂ ਚੈਨਲ ਨੂੰ subscribe ਕਰਕੇ ਰੱਖੋ, ਬੈਲ ਆਈਕਨ ਨੂੰ ਪ੍ਰੈਸ ਕਰਕੇ ਰੱਖੋ, ਕਿਉਂਕਿ ਜੇਕਰ ਆਈਕਨ ਪ੍ਰੈਸ ਹੋਣਗੇ, subscribe ਕੀਤਾ ਹੋਏਗਾ ਚੈਨਲ ਨੂੰ, ਫਿਰ ਹੀ ਤੁਹਾਨੂੰ ਹਰ ਵੀਡੀਓ ਦਾ ਲਿੰਕ ਹੈ ਜਿਹੜਾ ਮਿਲੇਗਾ। ਹੁਣ ਆਪਾਂ ਤੁਹਾਨੂੰ ਇਹ ਵੀ ਦੱਸਾਂਗੇ ਪ੍ਰੋਪਰ ਕਿ ਕਿਹੜੇ ਦਿਨ ਕਿਹੜਾ ਪੇਪਰ ਹੈ ਜਿਹੜਾ ਇਸ ਚੈਨਲ 'ਤੇ ਤੁਹਾਨੂੰ ਕਰਵਾਇਆ ਜਾਏਗਾ। ਸੋ ਲਾਸਟ ਮਿੰਟ ਰਿਵੀਜ਼ਨ। ਹੁਣ ਲਾਸਟ ਮਿੰਟ ਰਿਵੀਜ਼ਨ ਦੇ ਵਿੱਚ ਕੀ ਹੈ? ਤਾਂ ਦੇਖੋ ਬੇਟੇ, ਇਹ ਚੈਨਲ, ਹੁਣ ਆਪਾਂ ਗੱਲ ਕਰਦੇ ਹਾਂ ਕਿ ਇਹ ਚੈਨਲ ਤੁਹਾਡੀ ਕਿਸ ਤਰ੍ਹਾਂ ਮਦਦ ਕਰੇਗਾ। ਤਾਂ ਇਹ ਚੈਨਲ ਤੁਹਾਨੂੰ ਸਭ ਤੋਂ ਪਹਿਲਾਂ ਤਾਂ ਪ੍ਰੀਵੀਅਸ ਈਅਰ ਦੇ ਪੇਪਰ ਕਰਵਾਏਗਾ, ਠੀਕ ਹੈ ਜੀ। ਫਿਰ ਤੁਹਾਡੇ ਹਰ ਪੇਪਰ ਤੋਂ ਪਹਿਲਾਂ ਇੱਕ ਲਾਸਟ ਮਿੰਟ ਰਿਵੀਜ਼ਨ ਦੀ ਵੀਡੀਓ ਅਪਲੋਡ ਕਰੇਗਾ, ਜਿਹਦੇ ਵਿੱਚ ਮੋਸਟ ਇੰਪੋਰਟੈਂਟ ਕੁਐਸਚਨ ਹੀ, ਜੋ ਐਗਜ਼ਾਮੀਨਰ ਹਮੇਸ਼ਾ ਐਗਜ਼ਾਮ ਵਿੱਚ ਪਾਉਂਦੇ ਨੇ, ਉਹੀ ਡਿਸਕਸ ਕਰਿਆ ਕਰਾਂਗੇ। ਸੋ ਬੇਟੇ, ਇਸ ਚੈਨਲ ਦੀ ਤੁਸੀਂ ਕਿਸੇ ਵੀ ਵੀਡੀਓ ਨੂੰ ਸਕਿਪ ਨਹੀਂ ਕਰਨਾ, ਟਾਈਮ ਕੱਢ ਕੇ ਪੇਪਰ ਤੋਂ ਪਹਿਲਾਂ ਜ਼ਰੂਰ ਦੇਖਣਾ ਤਾਂ ਜੋ ਬਾਅਦ ਵਿੱਚ ਪਛਤਾਵਾ ਨਾ ਰਹੇ ਕਿ ਵੀਡੀਓ ਵਿੱਚ ਪਹਿਲਾਂ ਹੀ ਕੁਐਸਚਨ ਦੱਸੇ ਹੋਏ ਸੀਗੇ, ਇਹ ਪੇਪਰ ਵਿੱਚ ਆਉਣੇ ਨੇ, ਤੁਸੀਂ ਵੀਡੀਓ ਨਹੀਂ ਦੇਖੀ ਤੇ ਫਿਰ ਤੁਹਾਡਾ ਪੇਪਰ ਵਧੀਆ ਨਹੀਂ ਹੋਇਆ।
ਕਲੀਅਰ? ਤਾਂ ਸਟ੍ਰੈਟਜੀ ਆਪਾਂ ਦੁਬਾਰਾ ਡਿਸਕਸ ਕਰ ਲੈਂਦੇ ਹਾਂ। ਤੁਹਾਡਾ ਪਹਿਲਾ ਕੰਮ ਹੈ, ਤੁਸੀਂ ਪਿਛਲੇ ਪੇਪਰਾਂ ਦੇ, ਸੌਰੀ, ਜੋ ਪੇਪਰ ਸਟਰਕਚਰ ਹੈ, ਖਾਸ ਕਰਕੇ ਜੋ ਲੇਟੈਸਟ ਪੇਪਰ ਪੈਟਰਨ ਹੈ, ਉਹ ਤੁਸੀਂ ਦੇਖਣੇ ਨੇ। ਪਿਛਲੇ ਸਾਲਾਂ ਦੇ ਪੇਪਰ ਜ਼ਰੂਰ ਕਰਕੇ ਜਾਣੇ ਨੇ ਤੇ ਜੋ ਵੀ ਲਾਸਟ ਮਿੰਟ ਰਿਵੀਜ਼ਨ ਤੁਹਾਨੂੰ ਇਸ ਚੈਨਲ ਤੇ ਕਰਵਾਈ ਜਾਏਗੀ, ਹਰ ਪੇਪਰ ਤੋਂ ਪਹਿਲਾਂ ਤੁਸੀਂ ਜ਼ਰੂਰ ਕਰਨੀ ਹੈ। ਤਾਂ ਹੁਣ ਇਹ ਜਿਹੜੀ ਸਲਾਈਡ ਤੁਹਾਡੇ ਸਾਹਮਣੇ ਹੈ, ਇਹ ਇੰਪੋਰਟੈਂਟ ਹੈ ਬੇਟੇ। ਇਹ ਮੇਰੀ ਸਟ੍ਰੈਟਜੀ ਹੈ ਕਿ ਮੈਂ ਤੁਹਾਨੂੰ ਇਸ ਚੈਨਲ ਤੇ ਕਿਸ ਤਰ੍ਹਾਂ ਤਿਆਰੀ ਕਰਾਵਾਂਗੀ। ਜਿਵੇਂ 9 ਤਰੀਕ ਤੋਂ ਤੁਹਾਡਾ ਕੰਮ ਸ਼ੁਰੂ ਕਰਾਂਗੇ ਆਪਾਂ। ਸਭ ਤੋਂ ਪਹਿਲਾਂ ਤੁਹਾਨੂੰ 2023 ਦੇ ਵਿੱਚ ਜੋ ਇੰਗਲਿਸ਼ ਦਾ ਪੇਪਰ ਹੋਇਆ ਸੀ, ਉਹ ਕਰਵਾਇਆ ਜਾਏਗਾ। 10 ਤਰੀਕ ਨੂੰ ਤੁਹਾਨੂੰ ਪੰਜਾਬੀ ਦਾ ਪੇਪਰ ਕਰਵਾਇਆ ਜਾਏਗਾ 2023 ਦਾ। 11 ਤਰੀਕ ਨੂੰ ਸਾਇੰਸ ਦਾ 2023 ਦਾ ਪੇਪਰ ਕਰਾਇਆ ਜਾਏਗਾ। 12 ਤਰੀਕ ਨੂੰ ਹਿੰਦੀ ਦਾ ਪੇਪਰ ਕਰਾਇਆ ਜਾਏਗਾ 2023 ਦਾ। 13 ਤਰੀਕ ਨੂੰ ਮੈਥ ਤੇ ਸੋਸ਼ਲ ਸਾਇੰਸ ਦਾ ਪੇਪਰ ਕਰਵਾਇਆ ਜਾਏਗਾ 2023 ਦਾ। ਫਿਰ 14 ਤਰੀਕ ਨੂੰ ਇੰਗਲਿਸ਼ ਦਾ 2024 ਦਾ ਪੇਪਰ ਕਰਾਇਆ ਜਾਏਗਾ। 15 ਤਰੀਕ ਨੂੰ 2025 ਦਾ ਪੇਪਰ ਕਰਾਇਆ ਜਾਏਗਾ ਇੰਗਲਿਸ਼ ਦਾ ਤੇ 16 ਤਰੀਕ ਨੂੰ ਇੰਗਲਿਸ਼ ਦੀ ਹੀ ਲਾਸਟ ਮਿੰਟ ਰਿਵੀਜ਼ਨ ਹੈ ਜਿਹੜੀ ਕਰਵਾਈ ਜਾਏਗੀ, ਜਿਹਦੇ ਵਿੱਚ ਆਪਾਂ ਸਾਰਾ ਹੀ ਪੇਪਰ, ਖਾਸ ਕਰਕੇ ਜਿਹੜਾ ਗ੍ਰਾਮਰ ਸੈਕਸ਼ਨ ਹੋਏਗਾ, ਉਹ ਡਿਸਕਸ ਕਰਾਂਗੇ। ਤਾਂ ਬੇਟੇ, ਤੁਸੀਂ ਚੈਨਲ ਨਾਲ ਜੇਕਰ ਬਣੇ ਰਹੋਗੇ ਤਾਂ ਨਾਲ ਨਾਲ ਤੁਹਾਨੂੰ ਇੰਸਟਰਕਸ਼ਨਸ ਦਿੰਦੇ ਜਾਵਾਂਗੇ ਕਿ ਨੈਕਸਟ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਇਹ ਕਰਵਾਉਣ ਜਾ ਰਹੇ ਹਾਂ। ਸੋ ਇਹ ਜਿਹੜੀ ਮੈਂ ਸਟ੍ਰੈਟਜੀ ਬਣਾਈ ਹੈ ਬੇਟੇ, ਇਹ ਤੁਹਾਡੀ ਡੇਟ ਸ਼ੀਟ ਨੂੰ ਅੱਗੇ ਰੱਖ ਕੇ ਬਣਾਈ ਹੈ। ਠੀਕ ਹੈ ਜੀ। ਮੇਰੀ ਪੂਰੀ ਕੋਸ਼ਿਸ਼ ਰਹੇਗੀ ਕਿ ਇਸ ਚੈਨਲ ਨਾਲ ਜੋ ਬੱਚੇ ਜੁੜੇ ਹੋਏ ਨੇ ਜਾਂ ਜੁੜ ਰਹੇ ਨੇ, ਉਹਨਾਂ ਸਾਰਿਆਂ ਦੀ ਮਦਦ ਹੋ ਸਕੇ ਤੇ ਤੁਹਾਡੇ ਸਾਰੇ ਬੱਚਿਆਂ ਦੇ ਇਸ ਇੱਕ ਹਫਤੇ ਦੇ ਵਿੱਚ ਮਿਹਨਤ ਕਰਕੇ ਬਹੁਤ ਵਧੀਆ ਜਿਹੜੇ ਨੰਬਰ ਹੈ ਉਹ ਆ ਸਕਣ। ਸੋ ਪਿਆਰੇ ਵਿਦਿਆਰਥੀਓ, ਬੇਟੇ, ਸਟ੍ਰੈਸ ਲੈਣ ਦਾ ਟਾਈਮ ਨਹੀਂ ਹੈਗਾ ਹੁਣ, ਟੈਨਸ਼ਨ ਲੈਣ ਦਾ ਟਾਈਮ ਨਹੀਂ, ਹੁਣ ਕੰਮ ਕਰਨ ਦਾ ਟਾਈਮ ਹੈਗਾ। ਤੁਸੀਂ ਸ਼ਾਂਤ ਹੋ ਕੇ ਆਰਾਮ ਨਾਲ ਆਪਣੀ ਸਟ੍ਰੈਟਜੀ ਵੀ ਬਣਾਓ, ਚੈਨਲ ਨਾਲ ਜੁੜੇ ਰਹੋ, ਜੋ ਵੀ ਇੰਪੋਰਟੈਂਟ ਵੀਡੀਓਜ਼ ਆ ਰਹੀਆਂ ਉਸ ਨੂੰ ਦੇਖੋ, ਸਮਝੋ ਤੇ ਤਿਆਰੀ ਕਰੋ। ਠੀਕ ਹੈ ਜੀ, ਅੱਗੇ ਆਪੇ ਹੀ ਸਭ ਵਧੀਆ ਹੋਏਗਾ। ਸੋ ਬੇਟੇ, ਆਲ ਦਾ ਬੈਸਟ। ਤੁਸੀਂ ਆਪਣਾ ਬੈਸਟ ਦੇਣਾ ਹੈ ਤੇ ਕਦੇ ਵੀ ਗਿਵ ਅਪ ਨਹੀਂ ਕਰਨਾ। ਅੱਜ ਦੀ ਵੀਡੀਓ ਤੁਹਾਡੇ ਲਈ ਹੈਲਪਫੁਲ ਰਹੀ, ਵੀਡੀਓ ਨੂੰ ਲਾਈਕ ਕਰਨਾ, ਵੱਧ ਤੋਂ ਵੱਧ ਆਪਣੇ ਦੋਸਤਾਂ ਮਿੱਤਰਾਂ ਨਾਲ ਸ਼ੇਅਰ ਕਰਨਾ, ਤਾਂ ਜੋ ਹਰ ਸਟੂਡੈਂਟ ਦੀ ਹੈਲਪ ਹੈ ਜਿਹੜੀ ਇਸ ਚੈਨਲ ਦੁਆਰਾ ਕੀਤੀ ਜਾ ਸਕੇ ਤੇ ਤੁਹਾਡਾ ਤੇ ਇਸ ਚੈਨਲ ਦਾ ਸਾਥ ਸਿਰਫ 8ਵੀਂ ਤੱਕ ਨਹੀਂ, 12ਵੀਂ ਤੱਕ ਬਣਿਆ ਰਹੇ। ਇਸ ਵੀਡੀਓ ਵਿੱਚ ਇੰਨਾ ਹੀ, ਸ਼ੁਕਰੀਆ।